ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੀਤੀ ਰਾਤ ਪਿੰਡ ਦੁਸਾਂਝ ਕਲਾਂ ਵਿਖੇ ਤਿੰਨ ਬੈਂਕਾਂ ਲੁੱਟਣ ਦੀ ਕੋਸ਼ਿਸ਼ ਰਹੀ ਨਾਕਾਮ। ਪਿੰਡ ਵਾਸੀਆਂ ਨੇ ਦੱਸਿਆ ਕਿ ਕੋਆਪਰੇਟਿਵ ਬੈਂਕ ਦੁਸਾਂਝ ਕਲਾਂ ਜੋ ਕਿ ਘਰਾਂ ਦੇ ਵਿੱਚ ਹੈ, ਕਰੀਬੀ ਘਰਾਂ ਨੇ ਦਸ ਜਾਗ ਖੜਾਕਾ ਹੋਣ ਤੇ ਜਾਗ ਆਉਣ ਤੇ ਉਹਨਾਂ ਨੇ ਦੱਸਿਆ ਕਿ ਬਾਹਰ ਬੈਂਕ ਦੇ ਵਿੱਚ ਕਿਸੇ ਤਰ੍ਹਾਂ ਦੇ ਸ਼ੀਸ਼ੇ ਟੁੱਟਣ ਦੀ ਆਵਾਜ਼ ਆਈ ਤਾਂ ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਜਗਾ ਦਿੱਤੀਆਂ, ਜਿਸ ਕਾਰਨ ਚੋਰ ਫਰਾਰ ਹੋ ਗਏ। ਇਸੇ ਤਰ੍ਹਾਂ ਪੰਜਾਬ ਨੈਸ਼ਨਲ ਬੈਂਕ ਅਤੇ ਐਸ ਬੀ ਆਈ ਬੈਂਕਾਂ ਦੇ ਸ਼ੀਸ਼ੇ ਤੇ ਗਰਿੱਲਾਂ ਤੋੜ ਕੇ ਅ, ਬੈਂਕਾਂ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧੀ ਬੈਂਕ ਮੈਨੇਜਰ ਸੋਹਣ ਲਾਲ ਨੇ ਦੱਸਿਆ ਕਿ ਸੀ ਸੀ ਟੀ ਵੀ ਕੈਮਰੇ ਵਿੱਚ ਦੇਖਣ ਤੋਂ ਮਿਲਦਾ ਹੈ ਕਿ ਤਕਰੀਬਨ ਇੱਕ ਵੱਜ ਕੇ ਅਠਵੰਜਾ ਮਿੰਟ ਤੇ ਇੱਕ ਚੋਰ ਜੋ ਕਿ ਤਾਕੀ ਗਰਿੱਲ ਤੋੜ ਕੇ ਅੰਦਰ ਦਾਖਲ ਹੋਇਆ ਔਰ ਇੱਕ ਘੰਟਾ ਬੈਂਕ ਦੇ ਵਿੱਚ ਫਰੋਲਾ ਫਰਾਲੀ ਕਰਨ ਤੋਂ ਬਾਅਦ ਇੱਕ ਅਲਮਾਰੀ ਨੂੰ ਸੱਬਲ ਦੇ ਨਾਲ ਤੋੜ ਰਿਹਾ ਹੈ, ਜੋ ਕਿ ਕਾਫੀ ਮਜ਼ਬੂਤ ਹੋਣ ਕਾਰਨ ਅਲਮਾਰੀ ਜਿਹੜੀ ਟੁੱਟਣ 'ਚ ਉਹ ਨਾਕਾਮ ਹੋ ਰਿਹਾ। ਸੋ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਾਅ ਹੈ। ਸੋ ਦੇਖ ਸਕਦੇ ਸੀਸੀਟੀਵੀ ਕੈਮਰੇ ਦੇ ਵਿੱਚ ਚੋਰ ਬੈਂਕ ਦੇ ਵਿੱਚ ਘੁੰਮ ਰਿਹਾ ਹੈ। ਇਸ ਸੰਬੰਧੀ ਐਸ ਬੀ ਆਈ ਬੈਂਕ ਦੇ ਕਰਮਚਾਰੀ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ ਕਿ ਸਾਡੇ ਵੀ ਬੈਂਕ ਦੇ ਵਿੱਚ ਗਰਿੱਲਾਂ ਤੋੜਨ ਦੀ ਕੋਸ਼ਿਸ਼ ਕੀਤੀ ਪਰ ਚੋਰੀ ਦੀ ਜਿਹੜੀ ਨਾਕਾਮ ਕੋਸ਼ਿਸ਼ ਰਹੀ ਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਲੈ ਚੱਲਦੇ ਹਾਂ ਮੈਨੇਜਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਐਸ ਬੀ ਆਈ ਬੈਂਕ ਦੀਆਂ ਗਰਿੱਲਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਸ਼ੀਸ਼ੇ ਟੁੱਟੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਆਪਣਾ?
ਸੋਹਣ ਲਾਲ ਬੰਗੜ ਜੀ।
ਅਹ ਕੀ ਮਾਮਲਾ ਜਿਹੜਾ ਅੱਜ ਬੈਂਕ ਦੇ ਵਿੱਚ ਤਾਕੀਆਂ ਦੇਖੀਆਂ?
ਅੱਜ ਸਵੇਰੇ ਜਦੋਂ ਸਾਡੇ ਸਫਾਈ ਵਾਲਾ ਮੁੰਡਾ ਆਇਆ ਸੀਗਾ ਤਕਰੀਬਨ ਅੱਠ ਕੁ ਵਜੇ ਦੇ ਕਰੀਬ, ਤਾਂ ਉਹਨੇ ਆ ਕੇ ਦੇਖਿਆ ਕਿ ਅਲਮਾਰੀਆਂ ਇੱਧਰ ਉੱਧਰ ਕੀਤੀਆਂ ਹੋਈਆਂ ਸੀਗੀਆਂ। ਜਦੋਂ ਉਹਨੇ ਚੈੱਕ ਕੀਤਾ ਤਾਂ ਜਿਹੜੀ ਜਨਰੇਟਰ ਵਾਲੇ ਪਾਸੇ ਗਰਿੱਲ ਆ, ਉਹਨੂੰ ਤੋੜ ਕੇ ਕੋਈ ਬੰਦਾ ਅੰਦਰ ਆਇਆ।
ਹਾਂਜੀ। ਅੱਛਾ ਜੀ।
ਉਹਨੇ ਆ ਕੇ ਸਾਰੇ ਡਰਾਅ ਡਰੂ ਚੈੱਕ ਕੀਤੇ ਆ, ਅਲਮਾਰੀਆਂ ਅਲਮੂਰੀਆਂ ਚੈੱਕ ਕੀਤੀਆਂ। ਇੱਕ ਜਿਹੜੀ ਸਾਡੀ ਸੇਫ ਅਲਮਾਰੀ ਆ, ਜਿਹਦੇ ਵਿੱਚ ਸਾਡੇ ਡਾਕੂਮੈਂਟ ਵਗੈਰਾ ਪਏ ਸੀਗੇ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ ਪਰ ਉਹ ਟੁੱਟੀ ਨਹੀਂ।
ਅੱਛਾ ਜੀ।
ਲਗਭਗ ਇੱਕ ਘੰਟਾ ਉਹ ਬ੍ਰਾਂਚ ਦੇ ਵਿੱਚ ਰਿਹਾ।
ਕਿੰਨੇ ਵਜੇ ਬਰ- ਬ੍ਰਾਂਚ ਦੇ ਵਿੱਚ ਆਇਆ ਤੇ
ਬ੍ਰਾਂਚ ਦੇ ਵਿੱਚ ਲਗਭਗ ਉਹ ਦੋ ਵਜੇ ਆਇਆ ਔਰ ਜਿੱਦਾਂ ਕੈਮਰੇ ਦੇ ਵਿੱਚ ਦਿਸ ਰਿਹਾ, ਲਗਭਗ ਤਿੰਨ ਵਜੇ ਚਲਾ ਗਿਆ।
ਕੱਦ ਕਿੰਨਾ ਕੁ ਲੰਬਾ ਮੁੰਡੇ ਦਾ?
ਕੱਦ ਲਗਭਗ ਜਿੰਨੇ ਕੁ ਸਾਡੇ ਪੰਜ ਪੰਜ ਸਾਢੇ ਸਵਾ ਕੁ ਪੰਜ ਹੀ ਹੋਣਾ ਮਸਾਂ ਹਾਰਡਲੀ ਇੰਨਾ ਕੁ ਹੀ।
ਕਾਫੀ ਉੱਚਾ ਲੰਬਾ ਹੈ। ਠੀਕ ਠੀਕ ਹੈ ਜੀ।
ਹਾਂਜੀ।
ਇਹਦੇ ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਪੁਲਿਸ ਵਾਲਿਆਂ ਨੂੰ ਹਾਂਜੀ ਅਸੀਂ ਦੱਸਿਆ ਸੀਗਾ, ਉਹ ਆ ਕੇ ਆਪਣਾ ਇੱਥੋਂ ਚੈੱਕ ਕਰਕੇ ਚਲੇ ਗਏ।
ਮੌਕਾ ਦੇ ਗਏ ਸੀ?
ਮੌਕਾ ਦੇਖ ਗਏ।
ਅੱਛਾ ਜੀ।
ਹਾਂਜੀ।
ਸ਼ੁਕਰ ਆ ਬਚਾਅ ਹੋ ਗਿਆ।
ਆਪਣੇ ਸਿਕਿਉਰਿਟੀ ਵਾਲਿਆਂ ਨੂੰ ਅਸੀਂ ਇਨਫੋਰਮ ਕੀਤਾ ਹੋਇਆ, ਉਹ ਆ ਰਹੇ ਆ।
ਠੀਕ ਹੈ ਜੀ, ਧੰਨਵਾਦ।